ਰਾਸ਼ਨ ਕਾਰਡ ਵਾਲੀ ਗੱਲ ਥੋੜ੍ਹੀ ਜਿਹੀ ਦੱਸ ਕੇ ਜਾਇਓ। ਪਹਿਲਾਂ ਤੇ ਜਿਵੇਂ ਰਾਸ਼ਨ ਕਾਰਡ ਕੱਟਣ ਦਾ ਬੜਾ ਰੌਲਾ ਪਿਆ ਸੀ, 10-11 ਲੱਖ ਵਾਲਾ ਜਿਹੜਾ ਇੱਕ ਅੰਕੜਾ ਆਉਂਦਾ ਰਿਹਾ ਤੇ ਮਾਨ ਸਾਹਿਬ ਕਹਿ ਰਹੇ ਸੀ ਕਿ ਨਹੀਂ, ਇਸ ਤਰ੍ਹਾਂ ਨਹੀਂ ਹੋਣਾ। ਹੁਣ ਕਹਿੰਦੇ ਕਿ ਕੇਂਦਰ ਵਾਲੀ ਜਿਹੜੀ ਤਰਜ਼ ਹੈ ਬਈ, ਉਸ ਦੇ ਹਿਸਾਬ ਨਾਲ ਜਾਂਚ ਪੜਤਾਲ ਹੋਊਗੀ, ਇੱਕ ਕਮੇਟੀ ਵੀ ਬਣਾਈ ਗਈ ਹੈ ਤੇ ਉਹ 2.5 ਏਕੜ ਵਾਲਾ ਜਿਹੜਾ ਹੈ ਉੱਥੋਂ ਤੱਕ ਹੀ ਲਾਭ ਲੈ ਸਕਦਾ, ਉਸ ਤੋਂ ਬਾਅਦ ਵਾਲੇ ਜਿਹੜੇ ਰਾਸ਼ਨ ਕਾਰਡ ਫਿਰ ਉਹ ਕੱਟੇ ਜਾਣਗੇ।
ਇਹ 2.5 ਕਿੱਲਿਆਂ ਵਾਲਾ ਹੀ ਕਿਉਂ? ਇਹਦੇ 'ਚ ਸਰ ਜੇ ਤੁਹਾਡੀ ਇਨਕਮ 1,80,000 ਤੋਂ ਉੱਤੇ ਹੈ ਤਾਂ ਤੁਸੀਂ ਲਾਭਪਾਤਰੀ ਨਹੀਂ ਹੋ ਸਕਦੇ।
ਜੀ।
ਠੀਕ ਹੈ ਨਾ ਜੀ?
ਹੂੰ ਹੂੰ
ਫਿਰ ਇਸ ਤੋਂ ਇਲਾਵਾ ਤੁਹਾਡਾ ਕੋਈ ਮੁਲਾਜ਼ਮ ਹੈ ਤਾਂ ਤੁਸੀਂ ਕਿਵੇਂ ਲੈ ਸਕਦੇ ਹੋ?
ਬਿਲਕੁਲ।
ਸਮਝਦੇ ਹੋ ਨਾ? ITR ਵਗੈਰਾ ਅੱਜ ਕੱਲ੍ਹ ਕਿੰਨੇ ਲੋਕ ਫਾਈਲ ਕਰਦੇ ਆ?
ਹੂੰ ਹੂੰ
ITR ਤੇ ਲਗਭਗ ਸਾਰੇ ਹੀ ਫਾਈਲ ਕਰੀ ਜਾਂਦੇ, 2.5 ਲੱਖ ਤੋਂ ਉੱਤੇ ITR ਜਾਂਦੀ ਹੈ।
ਜੀ।
ਤਾਂ ਤੁਸੀਂ ਦੇਖ ਲਓ। ਅੱਛਾ, ਤੁਹਾਨੂੰ ਯਾਦ ਆ ਕਿ ਇਹ ਮੈਂ ਕਿਹਾ ਸੀਗਾ ਕਿ ਤੁਹਾਡਾ ਅੰਕੜਾ ਹੀ ਪਹਿਲਾਂ ਤੇ ਬੜਾ ਫਰਕ ਰੱਖਦਾ ਹੈ।
ਹੂੰ
ਅਸੀਂ ਗਿਣ ਕੇ ਦੱਸਿਆ ਸੀ ਉਸ ਵੇਲੇ ਸਾਢੇ ਕੁ 10 ਲੱਖ ਬਣਦਾ ਸੀ, 10,28,000 ਮੈਂ ਗਿਣ ਕੇ ਦੱਸਿਆ ਸੀਗਾ ਕਿ ਜੋ ਅਫੀਸ਼ੀਅਲੀ ਉਹ ਅੰਕੜਾ ਦੇ ਰਹੇ, ਤੇ ਤੁਸੀਂ ਰੌਲਾ ਪਾ ਰਹੇ ਹੋ ਕਿ 50 ਲੱਖ ਕੱਟ ਰਹੇ ਨੇ।
ਜੀ। ਬਹੁਤ ਵੱਡਾ ਫਰਕ ਸੀ।
ਤਾਂ ਮਤਲਬ ਕਿ ਇੱਕ ਤੇ ਪਹਿਲੀ ਗੱਲ ਅੰਕੜੇ ਦਾ ਬਹੁਤ ਵੱਡਾ ਫਰਕ, ਦੂਜੀ ਗੱਲ ਕਿ ਸਾਨੂੰ ਪਤਾ ਹੈ, ਇਹ ਮੈਨੂੰ ਹੀ ਨਹੀਂ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਸਾਰੇ ਪੰਜਾਬੀ ਬੰਦੇ ਇਸ ਸਕੀਮ ਦੇ ਵਿੱਚ ਫਿੱਟ ਨਾ ਹੁੰਦਿਆਂ ਵੀ ਲਾਭ ਲੈ ਰਹੇ ਆ।
ਹੂੰ ਲਾਭ ਲੈ ਰਹੇ, ਬਿਲਕੁਲ, ਇਹ ਤੇ ਹੈ ਜੀ, ਇਹ ਤੇ ਆਮ ਲੋਕਾਂ ਨੂੰ ਵੀ ਪਤਾ ਹੈ।
ਇਹ ਹੁਣ ਮੰਨੀਏ ਜਾਂ ਨਾ ਮੰਨੀਏ, ਠੀਕ ਹੈ ਜੀ।
ਹੂੰ
ਉਹਨਾਂ ਨੇ ਵੈਰੀਫਿਕੇਸ਼ਨ ਕਰਵਾਈ ਪੂਰੇ ਮੁਲਕ। ਅੱਛਾ, ਇੱਥੇ ਅੱਗੇ ਮੈਂ ਲਿਖਿਆ ਵੀ ਇਹਦੇ ਤੇ ਕਿ ਇੱਕ ਬਿਮਾਰੀ ਹੋਰ ਚੱਲੀ ਆ ਸਾਡੇ ਪੰਜਾਬ 'ਚ।
ਹੂੰ
ਜੇ ਤੁਸੀਂ ਫੈਕਚੁਅਲੀ ਗੱਲ ਵੀ ਕਰੋਗੇ, ਇੱਕ ਦਾ ਝੂਠ ਫੜੋਗੇ ਇੱਥੇ, ਇਹ ਕਹਿਣਗੇ ਦਿੱਲੀ ਦੀ ਬੋਲੀ ਬੋਲਦਾ।
ਹੂੰ ਜੀ।
ਇਹ ਬੜੀ ਬਿਮਾਰੀ ਚੱਲੀ ਆ, ਇਹ ਦਿੱਲੀ ਦੀ ਬੋਲੀ ਬੋਲਦੇ ਆ। ਹੁਣ ਗੱਲ ਇਹ ਆ ਕਿ ਤੁਸੀਂ ਚੀਜ਼ਾਂ ਨੂੰ ਫੈਕਚੁਅਲੀ ਵੇਖਣਾ ਕਿ ਜੋ ਤੁਹਾਡਾ ਕੋਈ ਪੰਜਾਬੀ ਉੱਠ ਕੇ ਕਹਿ ਦੇਵੇ ਸਰਕਾਰ 'ਚ ਬੈਠਾ ਬੰਦਾ, ਉਹਨੂੰ ਅੰਤਮ ਸੱਚ ਮੰਨੋਗੇ?
ਹੂੰ
ਮੈਂ ਇਹ ਗੱਲ ਯੂਪੀ 'ਚ ਵੇਖੀ ਕਿ ਉੱਥੇ ਤੇ 75,000 ਦੇ ਕਰੀਬ ਉਹਨਾਂ ਨੇ ਫਰਜ਼ੀ ਵਿਧਵਾਵਾਂ ਕੱਢ ਲਈਆਂ।
ਜੀ ਬਿਲਕੁਲ, ਉਹ ਵੀ ਆਪਾਂ ਗੱਲ ਸਾਂਝੀ ਕੀਤੀ ਸੀ ਦੋਸਤਾਂ ਦੇ ਨਾਲ, ਇੱਥੇ ਕੀਤੀ ਸੀ।
ਉਹੀ ਤੇ ਗੱਲ ਹੈ ਨਾ ਕਿ ਤੁਸੀਂ ਇਹ ਵੇਖੋ ਕਿ ਉਹਨਾਂ ਨੇ ਤੇ ਯੂਪੀ 'ਚੋਂ ਵੀ ਲੱਖਾਂ ਬੰਦੇ ਕੱਢੇ, ਕਿਉਂਕਿ ਵੈਰੀਫਿਕੇਸ਼ਨ ਕਰਵਾਈ ਗਈ।
ਹੂੰ
ਇਹ ਨਹੀਂ ਜੀ ਨਹੀਂ, ਕੇਂਦਰ ਸਾਡੇ ਲੱਤ ਮਾਰੀ ਜਾ ਰਿਹਾ ਜੀ ਪੇਟ ਤੇ, ਇਹ ਕਰ ਰਿਹਾ ਜੀ, ਰੋਟੀ ਖੋਹ ਰਿਹਾ, ਫਲਾਂ ਢਮਕਾ। ਆ ਲਓ ਹੁਣ ਕਰ ਲਓ ਗੱਲ, ਉਹਦੇ ਤੇ ਫੁੱਲ ਚੜਾਤੇ।
ਹੂੰ ਜੀ।
ਸਰ ਅਸੀਂ ਅੱਗੇ ਵੀ ਵੇਖਿਆ, PM ਸ਼੍ਰੀ ਯੋਜਨਾ ਆਈ ਸੀਗੀ ਸਕੂਲਾਂ ਵਾਸਤੇ, ਇਹਨਾਂ ਨੇ ਬੜਾ ਵਿਰੋਧ ਕੀਤਾ ਕਿ ਜੀ ਇਹਦੇ ਵਿੱਚ PM ਦਾ ਨਾਮ ਆਉਂਦਾ, ਅਸੀਂ ਨਹੀਂ ਲੈਣੀ। ਉਹਨਾਂ ਨੇ ਆਖਿਆ ਕਿ ਕੋਈ ਗੱਲ ਨਹੀਂ, ਅਸੀਂ ਪੈਸੇ ਰੋਕ ਲਵਾਂਗੇ।
ਉਹ ਵੀ ਲਾਗੂ ਹੋ। ਹੂੰ
ਤੇ ਉਹ ਤੁਸੀਂ ਹਿਸਾਬ ਲਾ ਲਓ ਕਿ ਉਹ ਵੀ ਲਾਗੂ ਹੋਈ ਪਈ ਆ PM ਸ਼੍ਰੀ ਯੋਜਨਾ।
ਜੀ ਜੀ ਬਿਲਕੁਲ।
ਹੋਈ ਹੈ ਕਿ ਨਹੀਂ ਹੋਈ?
ਹੂੰ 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 ਬਹੁਤ ਸਾਰੇ ਸਕੂਲਾਂ ਦੇ ਨਾਮ ਬਦਲੇ ਗਏ ਨੇ।
ਕਿ ਮੈਂ ਝੂਠ ਬੋਲਿਆ, ਕਿ ਮੈਂ ਕੁਫਰ ਤੋਲਿਆ? ਹਾਂਜੀ, ਹੁਣ ਤੁਸੀਂ ਵੇਖੋ ਅੱਗੇ ਜਾ ਕੇ ਆਯੁਸ਼ਮਾਨ ਵੇਲੇ ਇਹੀ ਰੌਲਾ ਪਿਆ, ਕਲੀਨਿਕਾਂ ਦਾ ਨਾਂ ਇਹਨਾਂ ਨੇ ਕਿਹਾ ਜੀ ਨਹੀਂ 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 ਨਹੀਂ, ਇਹ ਤਾਂ ਸਾਡਾ ਫਲਾਂ ਢਮਕਾ।
ਹੂੰ
ਉਹਨਾਂ ਨੇ ਪੈਸਾ ਰੋਕਿਆ, ਉਹਨਾਂ ਨੇ ਕਿਹਾ ਖਬਰਦਾਰ, ਜਦੋਂ ਤੱਕ ਤੁਸੀਂ ਇਸ ਚੀਜ਼ ਨੂੰ ਬਦਲੋਗੇ ਨਹੀਂ, ਅਸੀਂ ਤੁਹਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਨਹੀਂ ਰਿਲੀਜ਼ ਕਰਾਂਗੇ।
ਜੀ।
ਕੀਤਾ ਕਿ ਨਹੀਂ? ਮੰਨੇ ਕਿ ਨਹੀਂ?
ਮੰਨੇ ਬਾਅਦ 'ਚ।
ਇਹਨਾਂ ਦਾ ਹਾਲ ਹੀ ਇਹ ਹੈ ਕਿ ਨਾਨਾ ਕਰਤੇ ਪਿਆਰ ਤੁਮ ਹੀ ਸੇ ਕਰ ਬੈਠੇ।
ਹੂੰ ਜੀ ਜੀ।
ਇਹਨਾਂ ਨੇ ਨਾ ਨਾ ਕਰਨੀ ਹੁੰਦੀ ਹੈ ਤੇ ਮੁੜ ਕੇ ਸਾਰੇ ਕੁਝ ਜਿਹੜਾ ਹੁਣ ਤੁਸੀਂ ਦੇਖੋ, ਇਹਨਾਂ ਨੇ ਅਖਬਾਰਾਂ 'ਚ ਵੀ ਇਸ਼ਤਿਹਾਰ ਦਿੱਤੇ ਸੀ ਸ਼ਾਇਦ ਉਸ ਵੇਲੇ, ਕਿੰਨਾ ਇਹਨਾਂ ਦਾ ਮਤਲਬ ਕਿ ਲਾਣਾ ਬਾਣਾ ਜਿਹੜਾ ਸੀਗਾ ਸਰਕਾਰ ਦਾ ਜਾਂ ਸਰਕਾਰ ਦੇ ਸਮਰਥਕਾਂ ਦਾ, ਕਿੰਨਾ ਮੈਦਾਨ 'ਚ ਉਤਰਿਆ ਹੋਇਆ ਸੀਗਾ, ਕਿੰਨੀ ਐਨਰਜੀ ਲਾਈ ਕਿ ਨਹੀਂ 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 ਜੀ ਇੱਦਾਂ।
ਜੀ। ਹੂੰ।
ਤੇ ਹੁਣ ਜਦੋਂ ਤੁਸੀਂ ਪ੍ਰਵਾਨ ਕਰ ਲਿਆ ਤਾਂ ਕੀ ਕਹੋਗੇ?
ਜੀ।
ਇਸ ਕਰਕੇ ਪਹਿਲਾਂ ਹੀ ਸੋਚ ਵਿਚਾਰ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈ ਕਿ ਇਹ ਮਾਮਲਾ ਜਿਹੜਾ ਉਹ ਅਗਲੇ ਕਹਿ ਦੇਣਗੇ ਕਿ ਹਾਂ ਜਾਓ, ਜੇ ਤੁਸੀਂ ਦੇਣੇ ਤੁਹਾਨੂੰ ਸ਼ੌਂਕ ਆ ਤੇ ਬਾਈ ਤੁਸੀਂ ਦਾਣੇ ਦੇਈ ਚੱਲੋ ਆਪਦੇ ਕੋਲੋਂ।
ਦੇਈ ਚਲੋ। ਹੂੰ।
ਤੇ ਸਰਕਾਰ ਇਹਨਾਂ ਚੀਜ਼ਾਂ ਨੂੰ ਅਫੋਰਡ ਕਰਦੀ ਹੀ ਨਹੀਂ ਹੈ। ਸਰਕਾਰ ਦੇ ਕੋਲ ਤੇ ਆਪਦਾ ਘਰ ਮਸਾਂ ਚੱਲਦਾ ਪਿਆ ਪੰਜਾਬ ਸਰਕਾਰ ਕੋਲ।
ਜੀ ਜੀ।
ਇਸ ਕਰਕੇ ਹੁਣ ਹੋਰ ਕੋਈ ਬਰਡਨ ਤੇ ਉਹ ਪਵਾ ਨਹੀਂ ਸਕਦੇ, ਪੋਜੀਸ਼ਨ 'ਚ ਹੀ ਹੈ ਨਹੀਂ।
ਹੂੰ।
ਇਸ ਵਾਸਤੇ ਇਹਨਾਂ ਦੇ ਕੋਲ ਕੋਈ ਚਾਰਾ ਵੀ ਹੈ ਨਹੀਂ ਸੀ ਹੋਰ। ਪਰ ਇਹਨਾਂ ਨੇ ਬਸ ਹੌਲੇ ਹੌਲੇ ਪੋਲੇ ਪੋਲੇ ਕਹਿ ਲਓ ਕਿ ਕਰ ਲਈ ਪ੍ਰਵਾਨ।
ਬਿਲਕੁਲ ਮੰਨਣਾ ਹੀ ਪੈਣਾ ਸੀਗਾ। ਹੂੰ। ਜੀ ਜੀ। ਅਭਿਜੀਤ ਸਿੰਘ ਜੀ ਦੱਸ ਰਹੇ ਨੇ ਕਿ 12 ਲੱਖ ਕਹਿੰਦੇ ਅੱਜ ਦੀ ਜਿਹੜੀ ਟ੍ਰਿਬਿਊਨ ਦੀ ਨਿਊਜ਼ ਆ ਉਹਦੇ ਹਿਸਾਬ ਨਾਲ ਇਸ ਤਰ੍ਹਾਂ ਹੋ ਗਏ ਆ। ਤੇ ਹਾਂ, ਇਹ ਗਿਣਤੀ ਤੇ ਥੋੜ੍ਹੀ ਬਹੁਤੀ ਅੱਗੇ ਪਿੱਛੇ ਹੋ ਸਕਦੀ ਆ।
ਆਹ ਸਾਡੇ ਕੋਲ 11 ਲੱਖ ਕਹਿੰਦੇ, ਚਲੋ 12 ਮੰਨ ਲਓ, 12 ਮੰਨ ਲਓ, ਤੇ ਇਹ ਤਾਂ ਕਹਿ ਰਹੇ ਸੀ 50 ਲੱਖ।
ਹਾਂਜੀ। ਹੂੰ ਹੂੰ। ਆਹੋ, ਇਹ ਤੇ ਬਹੁਤ ਫਰਕ ਹੈ ਨਾ।
ਦੂਜੀ ਗੱਲ ਇਹ ਆ ਕਿ ਦੇਖੋ, ਇੱਕ ਸਕੀਮ ਜਿਹੜੀ ਹੋਰ ਲਿਆ ਰਹੇ ਸੀਗੇ, ਜਿਹੜਾ ਹੈਲਥ ਕਾਰਡ ਵਾਲਾ, 2 ਅਕਤੂਬਰ ਕਿਹਾ ਸੀ ਇਹਨਾਂ ਨੇ।
ਹੈਲਥ ਕਾਰਡ ਵਾਲਾ। ਜੀ।
ਹੁਣ ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਦਾ ਬਿਆਨ ਛਪਿਆ ਅਖਬਾਰ ਦੇ ਵਿੱਚ ਕਿ ਇਹ ਦਸੰਬਰ ਤੱਕ ਸਕੀਮ ਪਛੜ ਸਕਦੀ ਆ।
ਹੂੰ।
ਅਸੀਂ ਇਸ ਨੂੰ ਇਹਨਾਂ ਦੇ ਲਿਹਾਜ਼ ਨਾਲ ਕਿਹਾ ਸੀਗਾ ਕਿ ਯਾਰ ਗੇਮ ਚੇਂਜਰ ਵੀ ਸਾਬਤ ਹੋ ਸਕਦੀ ਆ ਸਕੀਮ, ਪਰ ਤੁਸੀਂ ਦੇਖੋ ਕਿ ਐਡੀ ਤਗੜੀ ਸਕੀਮ ਵੀ ਪਛੜ ਗਈ ਆ।
ਜੀ।
ਇਹਦਾ ਮਤਲਬ ਹੈ ਕਿ ਸਰਕਾਰ ਦੇ ਵਿੱਚ ਬਿਲਕੁਲ ਖੇਤੀ ਨੀਤੀ, ਉਦਯੋਗਿਕ ਨੀਤੀ, ਪਤਾ ਹੀ ਨਹੀਂ ਕਿਆ ਕਿਆ, ਲਿਕਰ ਪਾਲਿਸੀ ਲਿਆਵਾਂਗੇ ਜੀ ਅਸੀਂ, ਇਹ ਕਰਾਂਗੇ, ਉਹਦੇ ਚੋਂ ਆਹ ਕਰਾਂਗੇ।
ਬਿਲਕੁਲ, ਪੈਸਾ ਬਹੁਤ ਚਾਹੀਦਾ ਉਹਦੇ ਵਾਸਤੇ ਵੀ। ਹੂੰ।
ਫਿਰ ਕਿਹਾ ਜੀ ਕਿ ਅਸੀਂ ਬਈ ਆਹ ਮਾਈਨਿੰਗ ਪਾਲਿਸੀ ਵਧੀਆ ਲੈ ਕੇ ਆਵਾਂਗੇ। ਉਹ ਸਾਰੀਆਂ ਚੀਜ਼ਾਂ ਪਛੜਦੀਆਂ ਗਈਆਂ।
ਜੀ।
ਠੀਕ ਹੈ, ਅੰਕੜੇ ਲਿਕਰ ਦੇ ਤੁਸੀਂ ਅੰਕੜੇ ਕੱਢ ਕੇ ਦੇ ਸਕਦੇ ਹੋ ਕਿ ਉਹਨਾਂ ਦੀ ਸਰਕਾਰ ਚ ਇੰਨੇ ਸੀ, ਅਸੀਂ ਇੰਨੇ ਪੈਸਿਆਂ ਤੇ ਗਏ, ਪਰ ਜੋ ਦਾਅਵੇ ਕੀਤੇ ਗਏ ਸਨ, ਜਦੋਂ ਆਪਾਂ ਐਗਜ਼ੈਕਟਲੀ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਉਹ ਅੰਕੜੇ ਵੀ ਉੱਥੋਂ ਨੇੜੇ ਤੇੜੇ ਨਹੀਂ ਜਾਂਦੇ ਬਈ ਜਿੰਨੇ ਦਾਅਵੇ ਤੁਸੀਂ ਵੱਡੇ ਵੱਡੇ ਕੀਤੇ ਸੀਗੇ।
ਹੂੰ। ਜੀ ਜੀ।